ਸੀਪਿਆ ਸੀਪਿਆ ਪਾਉਂਦੀ।
ਲਓ ਵੀ ਸੱਜਣੋ, ਹੁਣ ਦੂਸਰਾ ਪਾਰਸਲ ਵੀ ਖੋਲਦੇ ਆਪਾਂ। ਲਓ ਵੀ ਸੱਜਣੋ, ਮੰਮੀ ਤੇ ਬੇਬੇ ਵਾਸਤੇ ਗਿਫਟ ਆਏ ਹੋਏ ਨੇ, ਬਹੁਤ ਹੀ ਸੋਹਣੇ ਸੋਹਣੇ ਗਿਫਟ। ਉਹਦਾ ਪਤਾ ਸਿਰਫ ਹੀਰੇ ਨੂੰ ਤੇ ਮੈਨੂੰ ਆ। ਸੋ ਆਪਾਂ ਦਿਖਾਵਾਂਗੇ ਅੱਜ। ਆਪਾਂ ਨੂੰ ਕੋਈ ਗਾਲਾਂ ਨਹੀਂ ਪੈਣੀਆਂ, ਕੋਈ ਉਦਾਂ ਦਾ ਕੰਮ ਨਹੀਂ ਹੋਣਾ, ਸਿਰਫ ਦੁਆਵਾਂ ਮਿਲਣੀਆਂ ਤੇ ਖੁਸ਼ ਹੋਣਾ। ਸੋ ਘਰਦਿਆਂ ਨੂੰ ਆਪਾਂ ਬੇਬੇ ਉਹਨਾਂ ਨੂੰ ਸੂਟ ਸਾਟ ਦਿੰਨੇ। ਉਹ ਦੱਸਤਾ, ਚਲੋ ਲੱਗ ਗਿਆ ਪਤਾ ਤੁਹਾਨੂੰ। ਗਿਫਟ ਦਿੰਨੇ ਆ, ਜਿਨ੍ਹਾਂ ਨੇ ਅਹ, ਭੇਜੇ ਉਹਨਾਂ ਬਾਰੇ ਵੀ ਦੱਸਦੇ ਆ। ਚਲੋ ਆਓ ਫਿਰ ਗਿਫਟ ਕੱਢੀਏ ਤੇ ਦਿਖਾਈਏ ਤੇ ਉਹਨਾਂ ਨੂੰ ਆਪਾਂ ਇੱਥੇ ਬਿਠਾਉਣੇ ਆ ਤੇ ਦਿਖਾਵਾਂਗੇ। ਤੁਸੀਂ ਦੱਸਿਓ ਫਿਰ ਕਿਹੜਾ ਸੂਟ ਸਾਰਿਆਂ ਨਾਲੋਂ ਸੋਹਣਾ ਲੱਗਾ। ਤੁਸੀਂ ਫਿਰ ਕਹਿਣਾ ਭੈਣ ਜੀ ਆਹ ਜਿਹੜਾ ਸੂਟ ਮੈਨੂੰ ਸੋਹਣਾ ਲੱਗਾ, ਆਹ ਮੈਨੂੰ ਸੋਹਣਾ ਲੱਗਾ। ਸੋ ਬੇਬੇ ਲਈ ਇੱਕ ਹੋਰ ਵੀ ਬੜੀ ਸੋਹਣੀ ਚੀਜ਼ ਆ, ਉਹ ਵੀ ਤੁਹਾਨੂੰ ਦਿਖਾਉਣੇ। ਲਓ ਵੀ ਮੰਮੀ ਇੱਧਰ ਬਹਿ ਗਏ ਆ ਤੇ ਬੇਬੇ ਜੀ ਇੱਧਰ ਬਹਿ ਗਏ ਆ। ਸੋ ਹੁਣ ਆਪਾਂ ਇਹਨਾਂ ਤੋਂ ਇਹਨਾਂ ਦੀ ਆ ਉਹ ਪੁੱਛਾਂਗੇ ਕਿ ਇਹਨਾਂ ਨੂੰ ਕਿਹੜੀਆਂ-ਕਿਹੜੀਆਂ ਚੀਜ਼ਾਂ ਚਾਹੀਦੀਆਂ। ਸੋ ਪਹਿਲਾਂ ਆਪਾਂ ਪੁੱਛਾਂਗੇ ਮੰਮੀ ਤੋਂ। ਮੰਮੀ, ਤੁਸੀਂ ਪਹਿਲਾਂ ਆਪਦਾ ਦੱਸੋ ਤੁਹਾਨੂੰ ਕਿਹੜੀਆਂ-ਕਿਹੜੀਆਂ ਚੀਜ਼ਾਂ ਦੀ ਲੋੜ ਆ ਸਾਰਿਆਂ ਨਾਲ।
ਇੱਕ ਤਾਂ ਮੈਨੂੰ ਰਸੋਈ 'ਚ ਨਾ ਟੋਕਰੀ ਲਵਾ ਦੇ ਭਾਂਡਿਆਂ ਦੀ।
ਓਕੇ।
ਆਹ ਡੱਬੇ ਡੁੱਬੇ ਰੱਖਣ ਨੂੰ ਜਿਹੜੀ ਬਾਹਰਲੀ ਰਸੋਈ ਆ ਨਾ ਆਪਣੀ।
ਹਾਂਜੀ ਹਾਂਜੀ, ਹੋਰ?
ਹੋਰ ਉਹ ਕੱਚ ਦੇ ਭਾਂਡੇ ਥੋੜੇ ਵਾਲੇ, ਕਰੋਕਰੀ ਲਿਆਉਣ ਵਾਲੇ ਆ।
ਓਕੇ ਜੀ, ਹੋਰ?
ਹੋਰ ਇੱਕੋ ਹੀ ਇੱਕੋ ਹੀ ਡਿਮਾਂਡ ਆ, ਤੈਨੂੰ ਪਤਾ ਹੀ ਆ।
ਕਿਹੜੀ ਤੀਜੀ ਡਿਮਾਂਡ ਕਿਹੜੀ ਤੁਹਾਡੀ?
ਸੋਹਣੇ ਸੋਹਣੇ ਸੂਟ।
ਲੈ
ਮੋੜ ਤੋੜ ਕੇ ਵੇਲਾ ਦੱਸ।
ਉਹ ਇਹ ਨਹੀਂ ਛੱਡਿਆ। ਮੈਂ ਕਿਹਾ ਚੱਲ ਸ਼ੁਕਰ ਹੈ ਕਿ ਪਹਿਲੀਆਂ ਸੂਟਾਂ ਦਾ ਨਾਂ ਨਹੀਂ ਲੈਦਾ। ਮੈਂ ਕਿਹਾ ਚੱਲ ਨਹੀਂ ਹੋਰ ਕੋਈ ਸਮਾਨ ਘਰ ਦੇ, ਪਰ ਕਿੱਥੇ ਹਟਦੇ ਕਿਤੇ। ਸੂਟ ਸੂਟ ਬੇਬੇ ਸੂਟ ਹੀ- ਹੋਰ ਕੀ ਚਾਹੀਦਾ?
ਹੋਰ ਜਿਹੜਾ ਕੁਛ ਮਰਜੀ, ਆਪਦੀ ਮਰਜ਼ੀ ਨਾਲ ਜੋ ਮਰਜ਼ੀ ਦੇ ਸਕਦੇ ਤੁਸੀਂ।
ਸੋ ਠੀਕ ਆ ਜੀ।
ਜੁੱਤੀ ਜੋੜਾ ਜੋ ਕਾਂਟੇ ਕਾਂਟੇ।
ਓਹ ਕਾਂਟੇ। ਬੇਬੇ, ਮੰਮੀ ਉਦੋਂ ਦੀ ਜੈਲਸ ਫੀਲ ਕਰ ਰਹੀ ਹੈ ਤੇਰੇ ਤੋਂ।
ਹਾਂ ਹਾਂ, ਵੀ ਮੈਨੂੰ ਵੀ ਕਾਂਟੇ ਜੀ ਚਾਹੀਦੇ ਆ।
ਹਾਂ, ਤੇ ਹੋਰ ਕੀ ਚਾਹੀਦਾ?
ਬਸ ਹੋਰ ਤਾਂ ਕੁਛ ਬਸ ਜਿਵੇਂ ਜਿਵੇਂ ਵੀ ਫੈਸ਼ਨ ਆਉਂਦਾ ਉਵੇਂ ਉਵੇਂ ਬੰਦਾ ਸੂਟ ਸੋਹਣੇ ਸੋਹਣੇ ਬਣਾਈ ਜਾਵੇ।
ਉਹ ਬਸ ਠੀਕ ਆ। ਓ ਮਾਈ ਗॉड, ਸੂਟਾਂ ਦਾ ਹੀ ਨਹੀਂ ਖਹਿੜਾ ਛੱਡਦਾ। ਸੋ ਬੇਬੇ, ਤੁਸੀਂ ਦੱਸੋ ਅਹ, ਤੁਹਾਨੂੰ ਕਿਹੜੀ ਕਿਹੜੀ ਚੀਜ਼ ਦੀ ਲੋੜ ਆ?
ਮੈਨੂੰ ਤਾਂ ਇੱਕ ਤੇਰਾ ਪਿਆਰ ਚਾਹੀਦਾ ਤੇ ਬਾਕੀ ਕੁਛ ਵੀ ਨਹੀਂ ਚਾਹੀਦਾ।
ਹਾਂਜੀ। ਨਾ ਬੇਬੇ।
ਮੈਨੂੰ ਮੇਰੇ ਕੋਲ ਬਹੁਤ ਕੁਝ ਦਿੱਤਾ ਮਹਾਰਾਜ ਨੇ, ਕੱਪੜੇ ਵੀ ਹੈਗੇ ਆ, ਜੁੱਤੀ ਜੋੜੇ ਵੀ ਹੈਗੇ ਆ।
ਬੇ
ਪਰ ਮੈਂ ਹਾਂ ਦਿਲ ਦਾ ਰਸੋਈ 'ਚ ਮੈਂ ਕੰਮ ਨਹੀਂ ਕਰਨਾ, ਉਹ ਇਹਦੀ ਮਰਜ਼ੀ ਜੋ ਮਰਜ਼ੀ ਲਵਾਵੇ।
ਹਾਂ, ਦਿਲ ਦਰਿਆ। ਬੇਬੇ ਬੜੀ ਬੇਬੇ ਕਹਿੰਦਾ ਮੈਂ ਮੈਨੂੰ ਕੀ ਲੈਣਾ ਦੇਣਾ, ਉਹ ਜੋ ਮਰਜ਼ੀ ਮੰਗਾਵੇ, ਹਨਾ ਵੀ। ਨਹੀਂ ਹੋਰ ਕੋਈ ਤੇ ਕੋਈ ਚੀਜ਼ ਦੱਸ ਕੀ।
ਕੋਈ ਹੋਰ ਵੀ ਚੱਲ ਕੋਈ ਮਾੜਾ ਮੋਟਾ ਮੈਨੂੰ ਵੀ ਸੂਟ ਇਹਦੇ ਨਾਲ ਲਿਆ ਦੀ।
ਓ
ਮੈਂ
ਮੋੜ ਤੋੜ ਕੇ ਗੱਲ।
ਬੇਬੇ, ਸਿੱਧੀ ਗੱਲ ਨਹੀਂ ਕਰਨੀ।
ਅੱਛਾ ਫੇਰ ਅੱਛਾ ਸੂਟ
ਹਾਂ ਬ- ਹੋਰ ਕੁਝ ਨਹੀਂ, ਹਾਂ ਸੂਟ, ਹੋਰ ਕੋਈ ਚੀਜ਼ ਨਹੀਂ। ਕਾਂਟੇ ਮੈਨੂੰ ਮਿਲ ਗਏ ਆ। ਇਹ ਸਾਰੇ ਡਿਮਾਂਡ ਕਰਦੇ ਤੈਨੂੰ ਕਿੱਥੋਂ ਆਇਆ। ਮੇਰੀ ਕੱਲ ਭੈਣ ਪੁੱਛਦੀ, ਮੈਂ ਸਾਡੇ ਪਿੰਡ ਦੀ ਬੁੜੀ ਸੀ, ਉਹ ਕਹਿੰਦੀ ਤੇਰੀ ਭੈਣ ਦੇ ਕਿੱਡੇ ਕਿੱਡੇ ਸੋਹਣੇ ਝੁਮਕੇ ਆਂਦੇ, ਮੈਨੂੰ ਵਿਖਾ ਤਾਂ ਦੇ। ਮੈਂ ਵੇਖ ਲੈ ਵੇਖ ਲੈ, ਕੱਲ ਵੇਖੀ ਗਈ।
ਦੱਸ ਦੇਣਾ ਸੀ ਅਸੀਂ ਕਿੱਥੋਂ ਲੈ ਕਿੱਥੋਂ ਲਏ ਹੀਰੇ?
ਅਸੀਂ ਲੁਧਿਆਣਿਓਂ ਲਿਆਂਦੇ ਆ।
ਲੁਧਿਆਣੇ ਹੈ?
ਜੋਧਾ। ਜੋਧਾ ਪਿੰਡ ਨਾ।
ਜੋਧਾ ਪਿੰਡ, ਹਾਂਜੀ ਜੋਧਾ।
ਉੱਥੋਂ ਲਿਆਂਦੇ, ਮੈਂ ਪਤਾ ਨਹੀਂ ਹਰਮਨ ਹੀ ਲਿਆਇਆ, ਆਂਦੀ ਮੈਨੂੰ ਪਿੰਡ ਦੀ ਬੁੜੀ ਨੇ ਦੱਸਿਆ ਤੇਰੀ ਭੈਣ ਦੇ ਤੇਰੀ ਭੈਣ ਦੇ ਪਾਏ ਆ।
ਐ ਸੂਚਨਾ ਮਿਲਦੀ ਰਹੇ। ਸੋ ਅੱਛਾ, ਇੱਧਰ ਵੀ ਬੇਬੇ ਨੇ ਮੋੜ ਕੋਟ ਪਹਿਲੀਆਂ ਹੀ ਤੇ ਦੱਸਿਆ ਨਹੀਂ, ਹੌਲੀ ਹੌਲੀ ਜਦੋਂ ਆਪਾਂ ਬੇਬੇ ਤੋਂ ਗੱਲ ਕਢਵਾਈ ਤੇ ਗੱਲ ਆਈ ਸੂਟ ਦੀ, ਤੇ ਇੱਧਰ ਚੱਲ ਕਰੋਕਰੀ ਕਰੂਕਰੀ। ਬੇਬੇ ਜੇ ਮੈਂ ਤੁਹਾਨੂੰ ਇੱਕ ਚੀਜ਼ ਕਵਾਂ ਕਿ ਜੇ ਮੈਂ ਕਵਾਂ ਤੁਹਾਡੇ ਸੂਟ ਆ ਗਏ ਆ,
ਕਹਿ
ਤੇ ਵਿਖਾ ਫਿਰ ਕਿੱਥੇ ਆ?
ਜੇ ਮੈਂ ਕਵਾਂ ਮੈਂ ਲਿਆਂਦੇ ਹੀ ਨਹੀਂ,
ਤੇ ਫੇਰ ਇਹਦਾ ਕੀ, ਫੇਰ ਤੇ ਕੁੱਟ ਦੇ ਤੇ ਕੁੱਟ ਪੈਣ ਵਾਲੀ ਤੇਰੇ, ਫੇਰ ਸਾਨੂੰ ਐ ਨਾ ਖਰਾਬ ਕਰਦਾ।
ਤੇ ਫੇਰ ਪੁੱਛਣ ਦਾ ਕੀ ਫਾਇਦਾ? ਆ ਹਾਂ, ਡਿਮਾਂਡਾਂ ਤਾਂ ਐ ਪੁੱਛਿਆ ਜਿਵੇਂ ਅੱਜ ਹੀ ਪੂਰੀਆਂ ਕਰ ਦੇਣੀਆਂ ਸਾਰਾ।
ਜੇ ਮੈਂ ਕਿ ਜੇ ਜੇ ਮੈਂ ਕਹਾਂ ਤੁਹਾਡਾ ਕਰੋਕਰੀ ਦਾ ਸਮਾਨ ਆਇਆ ਹੋਇਆ,
ਹਾਂ
ਤੇ ਚੱਲ ਫਿਰ ਲਿਆ।
ਆਪਾਂ ਲਿਆਂਦਾ ਨਹੀਂ, ਦੁਕਾਨ ਤੇ ਆਇਆ ਹੋਇਆ ਪਰ ਆਪਾਂ ਲਿਆਂਦਾ ਨਹੀਂ।
ਲੈ ਭਾਂਡੇ ਨਾ ਹੋਵੇ ਤਾਂ।
ਹਾਂ, ਸਾਨੂੰ ਪਰੇਸ਼ਾਨ ਐਵੇਂ ਕਰਦਾ ਕੱਪੜਿਆਂ ਦਾ,
ਤੇ ਹਾਂ ਦੁਕਾਨ ਤੇ ਭਾਈ ਸਾਰਾ ਸਮਾਨ ਆਇਆ ਹੋਇਆ, ਦੁਕਾਨ ਦੁਕਾਨ ਤੇ ਇਹਨਾਂ ਦੇ ਸੂਟ ਵੀ ਪਏ ਆ ਬੁਟੀਕ ਤੇ, ਤੇ ਨਾਲੇ ਕਰੋਕਰੀ ਦਾ ਸਮਾਨ ਵੀ ਸਾਰਾ ਪਿਆ।
ਉਹ ਤਾਂ ਆਇਆ ਹੀ ਹੁੰਦਾ।
ਉਹ ਤਾਂ ਸਾਨੂੰ ਵੀ ਦੀਂਦਾ ਵੀ ਦੁਕਾਨ ਤੇ ਵਾਧੂ ਪਿਆ ਹੁੰਦਾ।
ਬੇਬੇ ਤੈਨੂੰ ਪਤਾ ਤੈਨੂੰ ਕੱਲਾ ਮੈਂ ਨਹੀਂ ਪਿਆਰ ਕਰਦਾ, ਤੈਨੂੰ ਹੋਰ ਵੀ ਬੜੇ ਲੋਕੀ ਬਹੁਤ ਪਿਆਰ ਕਰਦੇ ਆ ਬੇਬੇ।
ਉਹ ਜਿਹੜੇ ਮੈਨੂੰ ਵੇਂਹਦੇ ਪਏ ਆ ਨਾ, ਉਹ ਸਾਰੇ ਬਾਹਲਾ ਪਿਆਰ ਕਰਦੇ ਆ।
ਆ ਯਾਰ ਬੇਬੇ ਨੇ ਸਹੀ ਪਕੜਾ। ਸੋ ਬੇਬੇ ਸਾਰੇ ਜਾਣੇ ਜਿਹੜੇ ਵੇਂਦੇ ਆ ਆਪਾਂ ਨੂੰ ਬਹੁਤ ਪਿਆਰ ਕਰਦੇ।
ਹਾਂ, ਉਹ ਉਹ ਆਣ ਕੇ ਵੀ ਆਖਦੇ ਨੇ ਤੈਨੂੰ ਤੇਰਾ ਬਹੁਤ ਪਿਆਰ ਆਉਂਦਾ।
ਹਾਂ ਜਦੋਂ ਕੋਈ ਘਰੇ ਮਿਲਣ ਆਉਂਦਾ ਤੇ ਤੇ ਜੇ ਮੈਂ ਕਹਾਂ ਉਹਨਾਂ ਨੇ ਆਪਦਾ ਪਿਆਰ ਭੇਜਿਆ, ਕਿਸੇ ਰੂਪ ਵਿੱਚ ਭੇਜਿਆ ਪਿਆਰ, ਫੇਰ
ਹਾਂ, ਜਿਹੜੇ ਘਰੇ ਆਉਂਦੇ ਉਹ ਆਖਦੇ ਨੇ।
ਮੈਨੂੰ ਪਤਾ ਵੀ ਕਿਹੜੇ ਰੂਹ ਚ ਕੱਲਿਆ, ਮੈਨੂੰ ਪਤਾ ਸੂਟ ਕੱਲਿਆ ਹੋਣਾ ਕਿਸੇ ਨੇ ਨਾ।
ਨਹੀਂ, ਇਹ ਤਾਂ ਨਾ ਗੋਲ ਮੋਲ ਗੱਲ ਹੈਗੀ ਆ, ਦਾਲ ਚ ਕਾਲਾ ਕਾਲਾ, ਦਾਲ ਕਾਲੀ ਸਾਰੀ ਆ।
ਹੂੰ,
ਸੋ ਪਿਆਰ ਭੇਜਿਆ ਬੇਬੇ ਹੁਣ ਵਾਸਤੇ ਗਿਫਟ ਭੇਜਿਆ, ਬਾਹਲਾ ਟਾਈਮ ਨਾਲ ਲੈਂਦੇ ਹੋਏ, ਤੇ ਆਪਾਂ ਦਿਖਾ ਦਈਏ।
ਹੁਣ ਛੇ ਛੇਤੀ ਵਿਖਾ ਦੇ।
ਜੀ ਕਰਦਾ ਵੇਖ ਹੀ ਲਈਏ ਕਿਹੋ ਜਿਹਾ ਲੱਗਦਾ ਵਾ।
ਐਵੇਂ ਬੇਬੇ ਵੀ ਚਲੋ ਦਿਖਾ ਦਈਏ ਫਿਰ ਬਾਹਲਾ।
ਹਾਂ,
ਦਸ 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 ਇੱਕ ਦੋ ਤਿੰਨ। ਇਹ ਇਹ ਬਹੁਤ ਦੂਰੋਂ ਆਏ ਪਾਰਸਲ ਹੋਏ ਆ, ਇਹ ਕੋਈ ਲੋਕਲ ਸੂਟ ਨਹੀਂ ਆ।
ਵਾਹਵਾ ਦੂਰੋਂ ਆਏ ਲੱਗਦਾ।
ਟੈਂ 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 ਟੈਂ।
ਇਹ ਤਾਂ ਵਾਹਵਾ ਲਫਾਫੇ ਜੇ ਆ।
ਹੁਣ ਸੱਜਣੋ ਇੱਕ ਗੱਲ ਬੜੀ ਘੈਂਟ ਜੇ, ਉਹ ਇਹ ਤੇ ਚੱਲ ਪਤਾ ਹੁਣ ਲੱਗ ਹੀ ਗਿਆ, ਉਹਨਾਂ ਨੇ ਸੂਟ ਭੇਜੇ ਆ, ਦੋ ਪਾਰਸਲ ਆਏ ਆ ਅਲੱਗ-ਅਲੱਗ ਆ। ਇਹ ਵੀ ਤੇ ਸੱਚ ਦੱਸ ਦਿੱਤਾ ਜਾਵੇ, ਇੱਕ ਇੱਕ ਸੂਟ ਨਹੀਂ ਦੋ ਦੋ ਸੂਟ ਆਏ ਆ। ਤਾੜੀਆਂ। ਹੁਣ ਵੇਖੇ ਕਿੰਨੀ ਛੇਤੀ ਗੱਲ ਮੰਨਦੇ ਆ। ਸੋ ਸੂਟ ਹਾਲੇ ਮੈਨੂੰ ਵੀ ਨਹੀਂ ਪਤਾ ਕਿੱਦਾਂ ਦੇ ਆ, ਸੂਟ ਦਿਖਾਵਾਂਗੇ ਤੇ ਫਿਰ ਪੁੱਛਾਂਗੇ ਕਿੱਦਾਂ ਲੱਗੇ। ਸੋ ਸਭ ਕੁਝ ਸੋ ਅਨਬਾਕਸਿੰਗ ਕਰ ਦਈਏ ਫਿਰ।
ਕਰੋ ਕਰੋ।
ਲਾ ਵੀ ਹੁਣ ਇਹਨਾਂ ਤੋਂ ਗੈਸ ਕਰਾਉਣਾ ਕਿ ਇਹ ਇਹਦੇ 'ਚ ਕਿਹਦੇ ਸੂਟ ਆ ਤੇ ਇਹਦੇ 'ਚ ਕਿਹਦੇ ਸੂਟ ਆ। ਜੇ ਇਹਨਾਂ ਨੇ ਗਲਤ ਗੈਸ ਕੀਤਾ, ਇਹ ਸੂਟ ਆਪਾਂ ਕਿਸੇ ਹੋਰ ਨੂੰ ਗਿਫਟ ਕਰ ਦੇਣਾ।
ਅੱਛਾ ਗੱਲ ਤਾਂ ਇਹ ਤਾਂ ਫਿਰ ਕਿਹੜੇ ਘਰੇ ਆ ਗਏ।
ਵੇਖ ਲੈ ਤੂੰ ਪਹਿਲੇ ਮੁੱਕਰ ਚੱਲਿਆ, ਅਜੇ ਪਾਰਸਲ ਝੋਲੀ ਚ ਆ ਨਾ ਤਾਂ ਵੀ ਮੁੱਕਰਦਾ।
ਹਾਂ,
ਸੋ ਆਪਦਾ ਆਪਦਾ ਸਿਲੈਕਟ ਕਰੋ।
ਤੇ ਦੋਵਾਂ ਦੇ ਦੋਵਾਂ ਦੋਵਾਂ ਚ ਹੀ ਹੋਣਗੇ।
ਨਹੀਂ ਨਹੀਂ, ਇੱਕ 'ਚ ਬੇਬੇ ਦੇ, ਇੱਕ 'ਚ ਤੁਹਾਡੇ ਆ। ਹਾਂ
ਨਾ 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 ਨਾ, ਇਹ ਗੱਲ ਨਹੀਂ ਹੈ।
ਫੜ ਕੇ ਪਤਾ ਲੱਗੂਗਾ,
ਆਹਾਂ ਆਹਾਂ,
ਨਹੀਂ,
ਐ ਕੀ ਪਤਾ ਲੱਗੂਗਾ?
ਨਹੀਂ ਤੁਸੀਂ ਗੈਸ ਕਰੋ।
ਵਨ, ਹਾਂ ਗੈਸ ਕਰੋ, ਇੱਕ ਦੋ ਇੱਕ।
ਹਾਂ, ਹੱਥ ਰੱਖੋ ਆਪਦਾ ਆਪਦਾ।
ਇਹਦੇ ਚ ਮੇਰੇ ਹੋਣਗੇ।
ਬੇਬੇ ਤੇਰੇ ਕਿਹਦੇ ਚ?
ਹੱਥ ਰੱਖੋ।
ਆ ਚੀਜ਼ ਮੇਰੇ।
ਉਹ ਇੱਧਰ ਕਰ ਲਓ, ਉੱਧਰ ਕਰ ਲਓ।
ਲਓ ਜੀ, ਆਹ ਬੇਬੇ ਕਹਿੰਦੀ ਇਹਦੇ ਚ ਮੇਰੇ, ਮੰਮੀ ਜੀ ਕਹਿੰਦੇ ਇਹਦੇ ਚ ਮੇਰੇ। ਸੋ ਸਭ ਤੋਂ ਪਹਿਲਾਂ ਪਾਰਸਲ ਕਿਹਦਾ ਖੋਲੀਏ
ਹੂੰ।
ਇਹ ਦੋਵੇਂ ਖੋਲਣੇ ਪੈਣੇ ਆ, ਦੋਵੇਂ ਖੋਲਣੇ ਪੈਣੇ, ਜਿਹੜਾ ਮਰਜ਼ੀ ਪਹਿਲਾਂ ਖੋਲ ਲਓ।
ਹੈ? ਸੋ ਪਹਿਲਾਂ ਆਪਾਂ ਬੇਬੇ ਦਾ ਖੋਲਾਂਗੇ, ਨਹੀਂ ਤਾਂ ਬੇਬੇ ਦਾ ਗੁੱਸਾ ਕਰ ਜਾਣਾ। ਕੋਈ ਨਾ, ਵੇਟ ਕਰੋ।
ਕੋਈ ਨਹੀਂ, ਮੈਂ ਵੇਟ ਕਰ ਲੂੰਗੀ।
ਵਾਧੂ ਵਾਧੂ ਬੇਟਾ।
ਸੋ ਸਭ ਤੋਂ ਪਹਿਲਾਂ ਆਪਾਂ ਖੋਲਾਂਗੇ ਬੇਬੇ ਦਾ ਪਾਰਸਲ। ਵਾਹ, ਤਾੜੀਆਂ ਦੇ ਨਾਲ। ਵੇਖ ਕਿਵੇਂ ਤਾੜੀਆਂ ਨਾਲ। ਵਾਹ ਜੀ ਵਾਹ, ਵਾਹ ਜੀ ਵਾਹ।
ਕੈਂਚੀ ਲਿਆਵਾਂ?
ਟੈਂ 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 ਟੈਂ। ਓ wow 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 wow. ਇਹ ਸੱਚ ਕਿੱਧਰੋਂ ਆਇਆ ਸੀਗਾ? ਯੈਸ। ਸੋ ਜਿਹੜੇ ਆ ਜਿਹੜੇ ਸੂਟ ਆਏ ਆ, ਇਹ ਹੈਗਾ ਸੂਟ ਆ ਲੋ ਬੇਬੇ ਦਾ। Thank you ਕਰੋ।
Thank you, thank you, thank you.
ਕੌਣ ਖੁਸ਼ ਹੈ?
ਸਹੀ ਗੈਸ ਕੀਤਾ ਸੀ, ਸਹੀ ਗੈਸ ਕੀਤਾ ਸੀ ਗੈਸ।
ਹੈ ਗੈਸ ਸਹੀ ਕੀਤਾ, ਪਰ ਗੈਸ ਆਪਣਾ ਉਲਟ ਹੋ ਗਿਆ।
ਹਾਂ, ਮੈਨੂੰ ਪਤਾ ਸੀ।
ਇਹਦੇ ਚ ਇੱਕ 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 ਮੰਮੀ ਦਾ ਤੇ ਇੱਕ ਬੇਬੇ ਦੇ, ਇਹ ਚੀਜ਼ ਮੈਂ ਆਈ ਆ, ਇਹ ਚੀਜ਼ ਹੋ ਗਈ ਆ।
ਦਿਖਾ ਦੇ ਹੁਣ, ਕੱਢ ਦੇ।
ਇਹ ਖੁਸ਼ਬੂ ਆ ਜਾਂਦੀ, ਖੁਸ਼ਬੂ ਖੁਸ਼ਬੂ ਆ ਜਾਂਦੀ ਇਹਨਾਂ ਦੇ ਸੂਟਾਂ ਦੀ।
ਇਹ ਸੂਟ ਨਿਕਲਦਾ ਨਹੀਂ ਪਿਆ।
ਮੈਂ ਕੱਢਾਂ?
ਹੂੰ।
ਬੇਬੇ ਨੇ ਖੋਲਿਓ ਨਾ, ਖੋਲ ਕੇ ਬਾਹਰ ਦਿਖਾ।
ਮੈਂ ਖੋਲਣਾ ਥੋੜਾ ਹੋਣਾ।
ਟੈਂ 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 ਟੈਂ। ਵਾਓ, ਚਿਹਰੇ ਤੇ ਮੁਸਕਰਾਹਟ ਆ।
ਆਓ ਬਾਓ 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 ਬਾਓ
ਆਪਦੇ ਆਪਦੇ ਸੂਟ ਵੇਖ ਕੇ ਖੁਸ਼ ਹੋ ਗਏ ਪੂਰੇ।
ਬਾਓ ਬਾਓ।
ਇੱਕ ਇੱਕ ਜੀ ਬਸ ਬਹੁਤ ਆ ਨਾ।
ਬਸ ਇੱਕ ਵਾਧੂ ਆ।
ਹੂੰ।
ਨਹੀਂ, ਉਹ ਵੀ ਖੋਲ।
ਨਹੀਂ ਨਹੀਂ, ਗਰਮੀ ਆ, ਇੱਕ ਇੱਕ ਹੋਰ ਚਾਹੀਦਾ।
ਤੋ ਲਓ ਵੀ, ਬੜਾ ਟਾਈਮ ਨਾ ਲਾਉਂਦੇ ਹੋਏ ਦੂਸਰਾ ਪਾਰਸਲ ਵੀ ਖੋਲਦੇ ਆਪਾਂ। ਲਓ ਵੀ ਸੱਜਣੋ, ਹੁਣ ਦੂਸਰਾ ਪਾਰਸਲ ਵੀ ਖੋਲਦੇ ਆਪਾਂ। ਟੈਂ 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 ਟੈਂ। ਸੋ ਸੋ ਸਭ ਤੋਂ ਪਹਿਲਾਂ ਇਹਦੇ ਚ ਆਊਗਾ ਬੇਬੇ ਦਾ ਸੂਟ। ਬੇਬੇ ਖੁਸ਼ ਨਹੀਂ ਹੋਈ?
ਸੀਪਿਆ ਸੀਪਿਆ ਪਾਉਂਗੀ ਆ ਸੀਪਿਆ ਨਾ। ਆ ਵੇਖਾਂ ਮੈਂ ਸੀਪਿਆ ਨਹੀਂ, ਇਹ ਸੀਪਿਆ ਸੀਪਿਆ ਆ ਵੇ।
ਲੈ ਗੁੱਡ ਹੋ ਗਿਆ ਕੰਮ।
ਆ ਤਾਂ ਗੋਡਾ ਬਹੁਤ ਸੋਹਣਾ ਗਾ ਸਮਤਾ ਤਾ ਆ ਮੈਂ ਹੁਣੇ ਹੀ ਪਾ ਲੈਣਾ ਹੈ।
ਲਓ ਵੀ ਬੇਬੇ ਖੁਸ਼ ਕਰਤੀ ਜੇ।
ਹਾਂ,
ਟੈਂ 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 ਟੈਂ।
ਇਹ ਬੇਬੇ ਦਾ ਨਹੀਂ ਹੈ।
ਇਹ ਵੀ ਬੇਬੇ ਦਾ ਹੀ ਆ।
ਚੱਲ ਕੋਈ ਨਹੀਂ, ਫਿਰ ਕੀ ਆ।
ਆ ਵੀ ਸੱਜਣੋ ਬੇਬੇ ਦਾ ਸੂਟ ਆ। ਉਹ ਕਹਿੰਦੇ ਬੇਬੇ ਤੁਹਾਡੀ ਜਵਾਨ, ਅਸੀਂ ਫੁੱਲ ਬੂਟੀਆਂ ਉਹੋ ਜਿਹੇ ਪਾ ਕੇ ਦੇ।
ਪਾ ਕੇ ਗੱਲਾਂ ਗਿਆ ਮੇਰਾ ਕੀ ਹੈ।
ਲਓ ਜੀ, ਆ ਆ ਗਿਆ ਜੇ ਮੰਮੀ ਦਾ ਸੂਟ।
ਆ ਬਹੁਤ ਮੇਰਾ ਤਾਂ ਆ ਚਮਤਾ ਮੌਜ ਆ।
ਸਭ ਮੇਰੇ ਨਾਲ ਕੋਈ ਲੈਣਾ ਦੇਣਾ, ਆਪਦੇ ਸੂਟਾਂ ਵੱਲ ਵੇਖੀ ਜਾਂਦੇ ਹੁਣ। ਤੋ ਹੁਣ ਖੋਲ ਕੇ ਵਿਖਾ ਦਈਏ ਪਹਿਲਾਂ।
ਤੇਰੇ ਵੱਲ ਕੀ?
ਹਾਂ, ਵਿਖਾ ਦੇ।
ਤੋ ਸਭ ਤੋਂ ਪਹਿਲਾਂ ਕਿਹੜਾ ਸੂਟ ਖੋਲਣਾ ਜੇ ਹੈ?
ਆ ਹੀ ਖੋਲ ਦੇ, ਆਹ ਵਾਲਾ।
ਇਹ ਵਾਲਾ ਖੋਲੀਏ?
ਹੂੰ।
ਬੇਬੇ ਤੂੰ ਕਿਹੜਾ ਖੋਲਣਾ?
ਮੈਂ ਆ ਸੀਪਿਆ ਸਭ।
ਦੋਨਾਂ ਨੇ ਹੀ ਖੋਲਣੇ।
ਸੋ ਸਭ ਤੋਂ ਪਹਿਲਾਂ ਆਪਾਂ ਮੰਮੀ ਦਾ ਸੂਟ, ਉਹ ਨਹੀਂ, ਬੇਬੇ ਦਾ ਸੂਟ ਖੋਲਾਂਗੇ।
ਚੱਲ ਬੇਬੇ ਦਾ ਖੋਲ।
ਲਓ ਜੀ, ਬੇਬੇ ਕਿੱਧਰ ਆ?
ਪਤਾ ਨਹੀਂ ਕੀ ਹੈ।
ਹਾਂ।
Thank you, thank you. You made our day. We hope make your. If you have any question about, thank you, thank you so much. ਇਹ ਤੈ ਜੀ ਲੱਗ ਜੂਗੀ ਨਾ?
ਹਾਂ ਹਾਂ, ਲੱਗ ਗਈ ਕਿ
ਲਓ ਵੀ, ਖੋਲ ਕੇ ਵਿਖਾ ਦੀ ਇੱਕ ਵਾਰੀ ਬੇਬੇ ਦਾ ਸੂਟ। ਬੇਬੇ ਕੀ ਆਖ
ਫਿਰ ਤੈਂ ਨਹੀਂ ਉਹਦੀ ਲੱਗਣੀ ਬਿਨਾਂ।
ਨਹੀਂ ਲਾ ਲਾਂਗੇ।
ਲੈ,
ਲੈ ਹੁਣ ਹੱਥ ਨਹੀਂ ਲਾਉਣ ਦਿੰਦੀ ਬੇਬੇ ਵੇਲੇ ਦੱਸ।
ਬੇਬੇ ਹੱਥ ਹੀ ਨਹੀਂ ਲਾਉਣ ਦਿੰਦੇ।
ਫਿਰ ਉਹ ਜੀ ਤੈਂ ਨਹੀਂ ਵੱਜਣਗੀ।
ਕੋਈ ਨਾ ਬੇਬੇ, ਫਿਰ ਪਾਉਣਾ ਨਹੀਂ ਤੂੰ?
ਪਾਉਣਾ ਹੈ, ਇਹ ਪਾ- ਇਹ ਪਾਵਾਂਗੇ।
ਲਓ ਜੀ, ਦਿਖਾ ਦਿਖਾਇਆ।
ਆ ਸੋਹਣਾ ਸਿਉਂਤਾ ਸੂਟ,
ਵਾਹ ਜੀ, ਉਹ ਯਾਰ ਬੜਾ ਸੋਹਣਾ ਸੂਟ ਆ। ਹੈ
ਸਿਉਂਤਾ
ਬਹੁਤ ਪਾਰਟੀ ਵੇਅਰ ਆ।
ਮਮਾ? ਬੇਬੇ ਪਾਰਟੀ ਤੇ ਪਾ ਕੇ ਜਾਇਆ ਕਰਨਾ
ਲਾਈਨਿੰਗ ਲਾਈ ਆ,
ਆ ਵੀ,
ਹੈ।
ਲਾਈਨਿੰਗ ਲਾਈ ਆ ਥੱਲੇ।
ਵਾਹ ਜੀ ਵਾਹ,
ਆ ਵੀ ਦੂਜੇ ਹੀ ਸਿਉਂਤਾ ਵੀ।
ਹਨਾ ਸੋਹਣਾ
ਬਹੁਤ ਸੋਹਣਾ ਦੁਪੱਟਾ ਵੀ ਕਿੰਨਾ ਸੋਹਣਾ।
ਬੇਬੇ, ਕਢਾਈ ਵੀ ਸੋਹਣੀ ਹੈ।
ਹਾਂ, ਕਢਾਈ ਵੀ ਸੋਹਣਾ, ਦੁਪੱਟਾ ਭਾਰਾ ਬਹੁਤ ਜ਼ਿਆਦਾ।
ਦੁਪੱਟਾ ਵੇਖ,
ਲਓ ਜੀ,
ਕਲਰ ਵੀ ਬਹੁਤ, ਇਹ ਬੇਬੇ ਕੋਲ ਹੈ ਨਹੀਂ ਸੀ ਕਲਰ।
ਐਦਾਂ ਦਾ ਰੰਗ ਹੈ ਨਹੀਂਗਾ ਹਨਾ।
ਦੁਪੱਟਾ ਵੇਖ ਕਿੰਨਾ ਹੈ।
ਦੁਪੱਟੇ ਤੇ ਵੀ ਪੂਰਾ ਵਰਕ। ਇੱਕ ਵਾਰੀ ਬੇਬੇ ਮੈਂ ਕਹਿੰਦਾ ਉੱਤੇ ਨਾ ਦੇ ਦਈਏ ਤੇਰੇ।
ਨਾ ਭਰਾਵਾ, ਮੈਂ ਨਹੀਂ ਅਜੇ ਲੈਣਾ ਗਾ, ਮੈਂ ਨਹਾ ਨੂਹ ਕੇ ਲਵਾਂਗੀ ਅੱਜ।
ਲੈ ਓਏ ਓਏ ਬੇਬੇ,
ਬੰਦਾ
ਹਾਂ, ਮੈਂ ਨਾ- ਜਦੋਂ ਗਈ ਕਿਤੇ ਉਹ ਪਾ ਕੇ ਜਾਊਂ।
ਬੇਬੇ ਇੱਕ ਵਾਰੀ ਚੁੰਨੀ ਲੈ ਕੇ ਦਿਖਾ ਦੇ ਪਲੀਜ਼ ਪਲੀਜ਼, ਇਕੱਲੀ ਚੁੰਨੀ।
ਚੁੰਨੀ
ਲੈ ਵੀ ਭਾਈ, ਬੇਬੇ ਦੇ ਪੂਰੀ ਜਵਾਨ ਹੀ ਬਣ ਗਈ
ਰੰਗ ਵੀ ਬਹੁਤ ਸੋਹਣੇ ਆ, ਸੋਹਣਾ
ਜੱਚ ਗਈ ਬੇਬੇ ਤਾਂ ਛਾ ਗਈ।
ਜੱਜ ਕੀ। ਵਾਓ, ਲਓ ਵੀ ਤੁਸੀਂ ਵੀ ਕਮੈਂਟ ਕਰਕੇ ਦੱਸੋ ਬੇਬੇ ਦਾ ਸੂਟ ਕਿੱਦਾਂ ਲੱਗਾ।
ਸੋਹਣਾ ਨਾ ਸੂਟ।
ਬੇਬੇ ਗੁੱਛੀ ਮੁੱਛੀ ਕਰਕੇ ਰੱਖ ਦੀ ਹੁਣ।
ਨਾ ਨਾ, ਕਿ ਕੁਛ ਮੁਛ ਨਹੀਂ ਕਰਨਾ ਹੈਗਾ।
ਆ ਲਓ ਫਿਰ ਤੁਸੀਂ ਆਪਦੇ ਸੂਟ ਦੀ ਲਾਓ ਤੈ, ਉਹਨਾਂ ਟਾਈਮ ਅਸੀਂ ਖੋਲਦੇ ਮੰਮੀ ਦਾ ਸੂਟ
ਖੁਦ ਮੇਰੇ ਨਾਲ ਕੀ ਕਰਕੇ ਰੱਖਤਾ ਗੰਦਾ ਜਿਹਾ।
ਬੇਬੇ ਦਾ ਦੂਜਾ ਸੂਟ ਵੀ ਖੋਲ ਲੋ।
ਹੈ, ਦੂਸਰਾ ਸੂਟ ਵੀ ਦਿਖਾ ਦਈਏ।
ਨਹੀਂ, ਉਹ ਨਹੀਂ ਖੋਲਣਾ, ਵਿਖਾਉਣਾ ਸਾਰੇ ਥੋੜਾ ਖਰਾਬ ਕਰਨੇ ਆ।
ਬੇਬੇ ਵਿਖਾ ਦੇ।
ਵਿਖਾ।
ਨਹੀਂ, ਮੈਂ ਨਹੀਂ ਵਿਖਾਉਣਾ ਕਿਸੇ ਨਾਲ।
ਏ ਇਹਦੀ ਤੈਅ ਨਹੀਂ ਖੋਲਦੇ, ਇਹਦੀ ਤੈਅ ਨਹੀਂ ਖੋਲਦੇ।
ਹਾਂ, ਵੇਖ ਲਓ।
ਬੇ- ਬੇਬੇ ਦੀ ਸੰਭਾਲ ਬਹੁਤ ਆ, ਕਿਉਂਕਿ ਤੁਸੀਂ ਵੇਖੋ ਬੇਬੇ ਨੇ ਹਾਲੇ ਤੱਕ ਉਹ ਟਰੰਕ ਸਾਂਭ ਕੇ ਰੱਖਿਆ ਹੋਇਆ, ਚੀਜ਼ਾਂ ਇੰਨੀਆਂ ਪੁਰਾਣੀਆਂ। ਇਹ ਸੰਭਾਲ ਦੇ ਸਿਰ ਤੇ, ਇਹ ਸੰਭਾਲ ਮੰਮੀ ਦੀ ਵੀ ਬਹੁਤ ਆ।
ਹੂੰ।
ਮੰਮੀ ਨੇ ਨਾ ਮੇਰੇ ਪੁਰਾਣੇ ਖਿਡੌਣੇ ਵੀ ਸਾਂਭ ਕੇ ਰੱਖੇ ਹੋਏ ਆ।
ਮੈਂ ਨਾ ਆਹ ਹੁਣ
ਟੈਂ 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 ਟੈਂ। ਲਓ ਜੀ, ਆ ਗਿਆ ਬੇਬੇ ਦਾ ਦੂਸਰਾ ਸੂਟ, ਇਹ ਵੀ ਬੜਾ ਸੋਹਣਾ ਬੇਬੇ।
ਬਾਹਰ ਨਾ ਖੋਲੀ, ਫਿਰ ਤੈਂ ਨਹੀਂ ਵਗਜਣੀ ਇਹਦੀ ਤੇ।
ਲਓ ਜੀ, ਐਂ ਦਿਖਾ ਦਿੰਨੇ ਵਾਕਿਆ, ਫਿਰ ਤੈਅ ਨਹੀਂ ਵੱਜਣੀ। ਸੋ ਬਹੁਤ ਸੋਹਣਾ ਕੰਮ ਹੋ ਗਿਆ, ਦੁਪੱਟਾ ਵੀ ਬੇਬੇ ਬਹੁਤ ਸੋਹਣਾ ਹੈ।
ਹੋਰ ਹਾਂ, ਭਾਰਾ।
ਸੋ ਐਂ ਰੱਖ ਦਈਏ, ਬਾਅਦ ਚੋਂ ਤੈਅ ਤੂੰ ਲਾ ਲਾਂਗੇ।
ਹਾਂ, ਇਹ ਰੱਖ।
ਸੋ ਹੁਣ ਵਾਰੀ ਆਈ ਆ ਮੰਮੀ ਜੀ ਦੀ, ਸੋ ਖੋਲ ਦਈਏ ਯਾ।
ਹੋਰ ਹੋਰ ਇਹ ਇਹ ਵੀ ਸੀਪਿਆ ਹੀ ਆ।
ਸੋ ਲਓ ਵੀ, ਹੁਣ ਖੋਲਾਂਗੇ ਆਪਾਂ ਮੰਮੀ ਦਾ ਸੂਟ।
ਉਹ ਜੀ ਤੈਅ ਨਹੀਂ ਲੱਗਦੀ ਹੁੰਦੀ ਆਪਾਂ ਤੋਂ।
ਵਾਹ ਜੀ ਵਾਹ, ਦੱਸੋ ਫਿਰ। ਲਓ ਜੀ,
ਖੋਲ ਕੇ ਕੀ, ਅਸੀਂ ਪਾ ਕੇ ਵੀ ਵਿਖਾ ਦਾਂਗੇ।
ਹੈ।
ਇਹ ਨਾਲ ਵੱਖਰਾ ਜਿਹਾ ਹਨਾ, ਫੁੱਲ ਬੂਟੀਆਂ ਜੀ, ਲਾਈਟ ਜਿਹਾ ਕਲਰ ਹੈ।
ਹਾਂ, ਕਲਰ ਵੀ ਸੋਹਣਾ ਹੈ। ਹਾਂ, ਲਾਈਨਿੰਗ ਲਾ ਕੇ।
ਵਾਹ ਜੀ, ਸੋਹਣਾ ਹੈ ਮੰਮਾ, ਨਾਲੇ ਵੱਖਰੀ ਚੀਜ਼ ਆ ਹਨਾ।
ਹੂੰ, ਵੱਖਰੀ ਚੀਜ਼ ਆ, ਦੁਪੱਟੇ ਤੇ ਵੀ ਹੈ ਨਾਲ।
ਦੁਪੱਟਾ ਵੀ ਖੋਲ ਦਈਏ, ਲੈ ਕੇ ਦਿਖਾਏ।
ਮੈਂ ਤੇ ਬੇਬੇ ਇਕੱਠੇ ਜਿੱਦਣ ਗਏ ਉਦਣ ਨਵੇਂ।
ਉਹ ਫੁੱਲ ਪੁੱਠੇ ਹੋ ਗਈ।
ਲਓ ਜੀ, ਤੁਸੀਂ ਵੀ ਲੈ ਕੇ ਦਿਖਾ ਦਿਓ।
ਚੱਲ ਦੇ ਬਾਹਲੇ ਵਧੀਆ।
ਇਹ ਦੁਪੱਟਾ ਪਰ ਦੂਸਰਾ ਪਤਲਾ ਆ, ਹਨਾ?
ਹੂੰ ਹੂੰ ਹੁਣ ਐ ਚੱਲਦੇ
ਇਹ ਪਤਾ ਕਿਹੜਾ ਕੱਪੜਾ? ਇਹ
ਹਾਂਜੀ।
ਰਹਿੰਦੇ।
ਬਰਬਰੀ ਆ,
ਅੱਛਾ, ਲੈ ਸੂਟਾਂ ਦਾ ਵੀ ਪਤਾ ਵਾ, ਬਰਬਰੀ।
ਇਹ ਬਰਬਰੀ ਆ।
ਲਓ ਜੀ, ਇਧਰ ਮੰਮੀ ਜੀ ਵੀ ਪੂਰੇ ਜੱਚ ਚੁੱਕੇ ਨੇ, ਬਹੁਤ ਸੋਹਣਾ ਸੂਟ ਆ ਵੀ।
ਆਪਾਂ ਤਾਂ ਆਪ ਲੈ ਲਿਆ ਭਰਾਵਾ।
ਸੋ ਜਿਨ੍ਹਾਂ ਨੇ ਵੀ ਗਿਫਟ ਭੇਜੇ ਉਹਨਾਂ ਦਾ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ।
ਬਹੁਤ ਬਹੁਤ ਸ਼ੁਕਰੀਆ ਉਹਨਾਂ ਦਾ।
ਆ ਕੱਪੜਾ ਬੜਾ ਵਧੀਆ ਮੰਮਾ, ਹਨਾ? ਇਹ ਦੁਪੱਟਾ ਵੀ ਸੋਹਣਾ ਹੈ।
ਹਾਂ, ਦੁਪੱਟਾ ਵੀ ਬਹੁਤ ਸੋਹਣਾ।
ਵਾਹ ਜੀ ਵਾਹ, ਨਾਈਸ, ਤਾੜੀਆਂ।
ਬਹੁਤ ਸੋਹਣਾ ਦੋ ਸੂਟ ਬਣ ਗਏ।
ਧੰਨਵਾਦ ਜਿਨ੍ਹਾਂ ਨੇ ਘੱਲਿਆ, ਬਹੁਤ ਬਹੁਤ ਮਿਹਰਬਾਨੀ।
ਐ ਬੇਬੇ ਧੰਨਵਾਦ, thank you ਕਹਿ ਦੇ।
ਇਹੋ ਜਿਹੇ ਗਿਫਟ ਆਉਂਦੇ ਰਹਿਣ, ਅਸੀਂ ਖੁਸ਼ ਹੁੰਦੇ ਰਹੀਏ।
ਬਾਨੀਆਂ ਬਹੁਤ ਸੋਹਣਾ।
ਲਓ ਵੀ ਬੇਬੇ, ਖੁਸ਼ ਹੋ ਹੁਣ ਦੋਵੇਂ ਜਾਣੇ ਪੂਰੇ ਆ?
ਹਾਂ, ਖੁਸ਼ ਹੀ ਆ।
ਲਓ ਜੀ, ਉਧਰ ਡੈਡੀ ਜੀ ਨੇ ਐਂਟਰੀ ਮਾਰ ਦਿੱਤੀ। ਡੈਡੀ ਜੀ, ਇੱਧਰ ਵੇਖੋ ਸੂਟ, ਇੱਧਰ ਸੂਟ,
ਇਹ ਖਿਲਾਰੀ ਬੈਠੇ ਨੇ।
ਹੋਰ ਸੂਟ ਆ ਦੋ
ਲੈ
ਦੋ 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 ਦੋ, ਇੱਕ ਨਹੀਂ ਦੋ ਦੋ ਸੂਟ।
ਦੋ।
ਆਪਾਂ ਕੋਈ ਚੀਜ਼ ਲੈ ਆਈਏ ਤੇ ਰੌਲਾ ਪਾ ਕੇ ਬਹਿ ਜਾਂਦੇ,
ਹੁਣ ਉਹ ਰੌਲਾ ਪਾ ਕੇ ਬਹਿ ਜਾਂਦੇ ਰਹੇ ਨਾ।
ਤੇ ਸਾਨੂੰ ਗਿਫਟ ਘੱਲੇ ਆ ਕਿਸੇ ਨੇ, ਸਾਡੇ ਸਾਨੂੰ ਜਿਹੜੇ ਪਿਆਰ ਕਰਨ ਵਾਲੇ ਉਹਨਾਂ ਨੇ ਸਾਨੂੰ ਗਿਫਟ।
ਸਾਨੂੰ ਕੋਈ ਪਿਆਰ ਨਹੀਂ ਕਰਦਾ।
ਸਾਨੂੰ ਕੋਈ ਸਾਨੂੰ ਕੋਈ ਪਿਆਰ ਨਹੀਂ ਕਰਦਾ ਐ ਡੈਡੀ ਜੀ, ਆਪਾਂ ਨੂੰ ਕੋਈ ਪਿਆਰ ਨਹੀਂ ਕਰਦਾ ਯਾਰ।
ਸਾਨੂੰ ਕੋਈ ਨਹੀਂ ਕਰਦਾ ਹੈਗਾ।
ਲੈ, ਇਹਨਾਂ ਨੂੰ ਪਿਆਰ ਕਰਦੇ ਸਾਰੇ ਯਾਰ। ਚਲੋ ਅਸੀਂ ਤੇ ਚੱਲੇ ਭਰਾਵੋ, ਸਾਨੂੰ ਕੋਈ ਪਿਆਰ ਨਹੀਂ ਜੇ ਕਰਦਾ।
Thank you.
Thank you ਕਰੋ ਬੇਬੇ ਚੰਗੀ ਤਰ੍ਹਾਂ, thank you.
Thank you, thank you, ਧੰਨਵਾਦ।
Thank you ਜੀ ਬੇਬੇ।
ਉਹਨਾਂ ਦੀ ਚੜ੍ਹਦੀ ਕਲਾ, ਜਿਨ੍ਹਾਂ ਨੇ ਸਾਨੂੰ ਸੂਟ ਭੇਜੇ, ਉਹਨਾਂ ਦੀ ਪਿਆਰ ਭਰੀ ਸਤਿ ਸ੍ਰੀ ਅਕਾਲ।
ਸੋ ਸੱਜਣੋ, ਜੇ ਵਲੌਗ ਵਧੀਆ ਲੱਗਾ, ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜੋ ਕੁਝ ਹੁੰਦਾ ਸਭ ਕੁਝ ਕਰ ਦਿਓ। ਤੇ ਸੂਟ ਕਿੱਦਾਂ ਲੱਗੇ ਇਹ ਵੀ ਕਮੈਂਟ ਕਰਕੇ ਜਰੂਰ ਦੱਸਿਓ। ਤੁਹਾਨੂੰ ਮੰਮੀ ਦਾ ਸੂਟ ਜ਼ਿਆਦਾ ਸੋਹਣਾ ਲੱਗਾ ਕਿ ਬੇਬੇ ਦਾ ਸੂਟ ਜ਼ਿਆਦਾ ਸੋਹਣਾ ਲੱਗਾ? ਬੇਬੇ, ਸੂਟ ਕਿਹਦਾ ਸੋਹਣਾ, ਤੇਰਾ ਕਿ ਮੰਮੀ ਦਾ?
ਮੇਰੇ ਮੇਰੇ ਮੈਨੂੰ ਤਾਂ ਮੈਨੂੰ ਆਪਦੇ ਤਾਂ ਆਪਦੇ ਸੋਹਣੇ ਲੱਗਦੇ ਹੁੰਦੇ ਅਗਲੇ ਨੂੰ ਤਾਂ।
ਤੋ ਬੇਬੇ ਨੂੰ ਆਪਦੇ ਸੂਟ ਸੋਹਣੇ ਲੱਗੇ, ਬਾਕੀ ਤੁਸੀਂ ਕਮੈਂਟਾਂ 'ਚ ਦੱਸ ਦਿਓ। ਸਤਿ ਸ੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਲਦੇ ਜਲਦੀ, ਸਤਿ ਸ੍ਰੀ ਅਕਾਲ।
ਬੇਬੇ ਸੂਟ ਹੀ ਵੇਖੀ ਜਾਂਦੀ।
ਹਾਂ ਬੇਬੇ, ਸੂਟ ਹੀ ਵੇਖੀ ਜਾਂਦੋ, ਕੋਈ ਨਾ, ਤੁਸੀਂ ਵਲੌਗ ਵੇਖੀ ਚੱਲੋ, ਬੇਬੇ ਸੂਟ ਵੇਖੀ ਜਾਓ।